ਸਵੇਰ ਤੋਂ ਲੈ ਕੇ ਸ਼ਾਮ ਤੱਕ ਡੋਰ ਟੂ ਡੋਰ ਹੋ ਰਹੇ ਹੋ, ਕੀ ਕਹਿਣਾ ਚਾਹੋਗੇ ਲੋਕਾਂ ਨੂੰ?
ਦੇਖੋ, ਗੱਲ ਇੱਦਾਂ ਜੀ, ਹਲਕਾ ਵਿਧਾਨ ਸਭਾ ਫ਼ਿਲੌਰ ਸਾਡਾ ਆਪਣਾ ਹਲਕਾ, ਸਾਰੇ ਲੋਕਾਂ ਦਾ ਹਲਕਾ ਆ।
ਜੀ ਜੀ
ਅਸੀਂ ਉਹਦੇ ਸੇਵਾਦਾਰ ਹੋਣ ਦੇ ਨਾਤੇ, ਇਹ ਮੇਰੇ ਸਾਰੇ ਸਾਥੀ ਆ, ਜਰਨੈਲ ਸਿੰਘ ਮੋਤੀਪੁਰ ਤੋਂ ਹੈਗੇ ਆ, ਹੁਣ ਇੱਥੇ ਖੜੇ ਪੁਆਇੰਟ ਦੇ। ਅਸੀਂ ਸਵੇਰ ਦੇ ਤਿੰਨ ਚਾਰ ਪੁਆਇੰਟ ਜਿਹੜੇ ਹੈਗੇ ਆ ਤੁਹਾਡੇ ਸਾਹਮਣੇ ਜਿਹੜੇ ਹੈਗੇ ਵਿੱਚ ਚੁੱਕੇ। ਪਹਿਲਾਂ ਅਸੀਂ ਸ਼ਨੀ ਮੰਦਿਰ ਗਏ ਹੈਗੇ ਆ, ਨਾਲ ਹੀ ਜਿਹੜਾ ਹੈਗਾ ਉੱਥੇ ਪੁਲਿਸ ਅਕੈਡਮੀ ਫ਼ਿਲੌਰ ਵਾਲਾ ਜਿਹੜਾ ਹੈਗਾ ਉਹ ਪੁਆਇੰਟ ਦੇਖਿਆ।
ਜੀ
ਉਹ ਤੋਂ ਬਾਅਦ ਅਸੀਂ ਛੋਲੇ ਬਾਜ਼ਾਰ ਜਿਹੜਾ ਹੈਗਾ ਉੱਥੇ ਜਾ ਨਹੀਂ ਹੁੰਦਾ ਗਾ, ਬਹੁਤ ਰਸਤਾ ਜਿਹੜਾ ਖਰਾਬ ਆ, ਅਸੀਂ ਉੱਥੇ ਵੀ ਤੁਰ ਕੇ ਜਾ ਕੇ ਗਏ।
ਜੀ
ਉੱਥੇ ਵੀ ਮਤਲਬ ਜਿਹੜਾ ਹੈਗਾ ਉਹਨਾਂ ਦੇ ਕੋਲੋਂ ਸੁਝਾਅ ਲਿਆ ਕੁਛ, ਅਸੀਂ ਜਿਹੜੇ ਕੀਤੇ ਆ ਉਹ ਜਿਹੜਾ ਹੈਗਾ ਪੁਆਇੰਟ ਜਿਹੜਾ ਸੀਗਾ ਲੀਕੇਜ ਵਾਲਾ ਪੁਆਇੰਟ ਜਿਹੜਾ ਹੈਗਾ ਉਹ ਪੁਖਤਾ ਉਹਦੀ ਇੰਤਜ਼ਾਮ ਕੀਤਾ।
ਕੀ ਸਮੱਸਿਆ, ਕੀ ਪ੍ਰੋਬਲਮ ਕੀ ਕੀ ਆ ਰਹੀਆਂ ਜੀ ਲੋਕਾਂ ਨੂੰ, ਪਿੰਡਾਂ ਵਾਲਿਆਂ ਨੂੰ ਕੀ ਦਿੱਕਤਾਂ ਕੀ ਨੇ ਜੀ?
ਦੇਖੋ, ਦਿੱਕਤ ਕੋਈ ਏਡੀ ਨਹੀਂ ਹੈਗੀ ਆ। ਦਿੱਕਤ ਲੋਕਾਂ ਲੋਕ ਤਾਂ ਦਿੱਕਤ ਨੂੰ ਮੰਨਦੇ ਨਹੀਂਗੇ, ਖਾਸ ਤੌਰ ਤੇ ਜਿਹੜਾ ਸਾਡਾ ਭਾਈਚਾਰਾ, ਪਿੰਡਾਂ ਦੇ ਲੋਕ ਜਿਹੜੇ ਹੈਗੇ ਆ ਆ ਖੜੇ ਨੇ ਸਾਰੇ, ਟਰੈਕਟਰ ਟਰਾਲੀਆਂ ਬੇਤਹਾਸ਼ਾ ਆ, ਬੋਰੇ ਸਾਰਾ ਕੁਝ ਹੈਗਾ ਆ। ਮਤਲਬ ਜਿਹੜਾ ਹੈਗਾ ਸਿਰਫ ਕੁਦਰਤੀ ਕਰੋਪੀ ਤੋਂ ਆਪਾਂ ਡਰਦੇ ਹੈਗੇ ਆ ਵੀ ਜਿਸ ਤਰ੍ਹਾਂ ਰਾਤੀ ਪਾਣੀ ਆਇਆ ਔਰ ਆਇਆ ਪਾਣੀ, ਪਰ ਲਗਭਗ ਤਿੰਨ ਫੁੱਟ ਜਿਹੜਾ ਹੈਗਾ ਉਹ ਪਾਣੀ ਜਿਹੜਾ ਉਹਦਾ ਲੈਵਲ ਜਿਹੜਾ ਹੈਗਾ ਡਾਊਨ ਹੋਇਆ ਹੈਗਾ। ਜੇ ਹੋਰ ਵੀ ਛੱਡਿਆ ਜਾਵੇਗਾ, ਇਹ ਜਿਹੜਾ ਸਤਲੁਜ ਦਰਿਆ ਆ ਇੱਕ ਲੱਖ ਤੇ ਤੀਹ ਹਜ਼ਾਰ ਦੀ ਕਪੈਸਿਟੀ ਵਾਲਾ ਜਿਹੜਾ ਹੈਗਾ ਦਰਿਆ ਹੈਗਾ, ਇਸ ਤੋਂ ਉੱਪਰ ਆਏ ਜਿਹੜੇ ਹੈਗੇ ਸਾਡੇ ਆਲੇ ਦੁਆਲੇ ਦੀ ਕਰੈਕੇਜ ਜਿਹੜੀ ਸੀ ਹੋਈ ਸੀ।
ਜੀ
ਪਰੰਤੂ ਹੁਣ ਜਿੱਥੇ ਵੀ ਸਾਡੇ ਜਿਹੜੇ ਕਹਿ ਲਈਏ ਨਾਜ਼ੁਕ ਕਹਿ ਲਈਏ ਜਾਂ ਜਿੱਥੇ ਸਾਨੂੰ ਸੁਚੇਤ ਰਹਿਣ ਦੀ ਲੋੜ ਆ, ਉਹਨਾਂ ਬੰਨਾਂ ਦੇ ਉੱਤੇ ਸਾਡੇ ਜਿਹੜੇ ਹੈਗੇ ਸਾਡੇ ਸਾਰੇ ਭਾਈਚਾਰੇ ਨੇ, ਪਿੰਡਾਂ ਦੇ ਲੋਕਾਂ ਨੇ, ਇੱਥੋਂ ਤੱਕ ਪ੍ਰਸ਼ਾਸਨ ਵੀ ਜਿਹੜਾ ਹੈਗਾ ਨਾਲ ਲੱਗਾ। ਹੁਣੇ ਸਰਪੰਚ ਜੀ ਉਮਰ ਜੀ ਜੀ ਹੈਗੇ ਨੇ, ਇਹਨਾਂ ਦੇ ਨਾਲ ਜਿਹੜੀ ਐਸਡੀਓ ਦੀ ਵੀ ਗੱਲ ਕਰਾਈ, ਜੇਸੀਬੀ ਮਸ਼ੀਨ ਆਏਗੀ ਇੱਥੇ, ਜਿਹੜਾ ਹੈਗਾ ਟੈਕਨੀਕਲ ਬੰਦਾ ਆਏਗਾ, ਬੋਰਿਆਂ ਦੀ ਭਰਾਈ ਹੋਊਗੀ, ਮਨਰੇਗਾ ਜਿਹੜੀ ਹੈਗੀ ਲੇਬਰ ਲਾਈ ਹੈਗੀ ਆ। ਸੋ ਸਾਰੇ ਅਸੀਂ ਜਿਹੜੇ ਹੈਗੇ ਆ ਇਸ ਕੰਮ ਦੇ ਵਿੱਚ ਲੱਗੇ ਹੈਗੇ ਆ। ਬਾਕੀ ਪਰਮਾਤਮਾ ਕਿਰਪਾ ਹੋਣੀ ਚਾਹੀਦੀ, ਕਿਉਂਕਿ ਕੁਦਰਤ ਦੀ ਕਰੋਪੀ ਹੈਗੀ ਆ, ਉਹਦੇ ਅੱਗੇ ਸਿਰ ਝੁਕਾ ਸਕਦੇ ਆ ਪਰਮਾਤਮਾ ਵਾਹਿਗੁਰੂ ਅੱਗੇ ਵੀ ਇਹ ਜਿਹੜੀ ਹੈਗੀ ਆ ਸ਼ਾਂਤ ਹੋਵੇ, ਤਾਂ ਕਿ ਜਿਹੜਾ ਹੈਗਾ ਮਨੁੱਖਤਾ ਤੇ ਮਾਨਤਾ ਜਿਹੜੀ ਹੈਗੀ ਆ ਉਹ ਬਚ ਸਕੇ।
ਜੀ ਉਰੇ ਮਹਿਲਾਵਾਂ ਕਿਹਾ ਮਹਿਲਾਵਾਂ ਵੱਲੋਂ ਕਿਹਾ ਜਾ ਰਿਹਾ ਵਾ ਸਾਨੂੰ ਸਾਡਾ ਕੋਈ ਹਾਲ ਚਾਲ ਪੁੱਛਣ ਲਈ ਨਹੀਂ ਆਇਆ ਵੀ, ਲੇਕਿਨ ਹੁਣ ਤੁਸੀਂ ਪਹੁੰਚੇ ਹੋ ਉਰੇ।
ਨਹੀਂ, ਦੇਖੋ, ਇਹ ਮਹਿਲਾਵਾਂ ਨੇ, ਇਹ ਸਾਡੀਆਂ ਭੈਣਾਂ ਤੇ ਭਰਾ ਨੇ। ਮੈਂ ਉੱਥੇ ਛੋਲੇ ਬਾਜ਼ਾਰ ਵੀ ਸ਼ਾਇਦ ਮੇਰੇ ਸਾਥੀ ਸੀਗੇ, ਅਸੀਂ ਉੱਥੇ ਟਰੈਕਟਰ ਤੇ ਗਏ ਆ, ਅਸੀਂ ਉਹਨਾਂ ਦੇ ਨਾਲ ਬੈਠ ਕੇ ਪ੍ਰਸ਼ਾਦਾ ਵੀ ਛਕ ਕੇ ਆਏ ਹੈਗੇ ਆ, ਉਹਨਾਂ ਦੇ ਨਾਲ ਅਸੀਂ ਬੋਰਿਆਂ ਦੀ ਵੀ ਸਾਂਝ ਪਾ ਕੇ ਆਏ ਆ।
ਜੀ
ਅਸੀਂ ਉਹਨਾਂ ਦਾ ਮਨੋਬਲ ਉੱਚਾ ਕੀਤਾ ਹੈਗਾ ਆ।
ਜੀ
ਉਹ ਉਹਨਾਂ ਨੂੰ ਕੋਈ ਸਾਡੇ ਲਈ ਗਿਲਾ ਸ਼ਿਕਵਾ ਨਹੀਂ ਹੈਗਾ, ਪ੍ਰਸ਼ਾਸਨ ਲਈ ਗਿਲਾ ਸ਼ਿਕਵਾ ਨਹੀਂ ਹੈਗਾ, ਅਸੀਂ ਉਹਨਾਂ ਦੇ ਨਾਲ ਆ। ਲੋਕ, ਪਿੰਡਾਂ ਦੇ ਲੋਕ ਗੁਰੂ ਦੇ ਲੰਗਰ ਚਲਾਏ ਪਏ ਹੈਗੇ ਗੁਰਦੁਆਰਾ ਸਾਹਿਬ ਦੇ ਵਿੱਚ, ਸਾਰਾ ਮਤਲਬ ਜਿਹੜਾ ਹੈਗਾ ਇਸ ਜਿਹੜੇ ਹੈਗੇ ਆ ਸੰਕਟ ਦੀ ਘੜੀ ਦੇ ਵਿੱਚ ਸਾਰੇ ਅਸੀਂ ਇੱਕ ਮੁੱਕ ਆ।
ਸਰ, ਇੱਥੇ ਜੇਸੀਬੀ ਦੀ ਸਹੂਲਤ ਚਾਹੀਦੀ ਸੀ, ਉਸ ਬਾਰੇ ਸਰ ਕੀ?
ਜਿਹੜੀ ਉਰੇ
ਹੁਣੇ ਹੁਣੇ ਤੁਹਾਡੇ ਸਾਹਮਣੇ ਆ, ਜੇਸੀਬੀ ਇੱਥੇ ਚਾਹੀਦੀ ਹੈਗੀ ਆ, ਹੁਣੇ ਐਸਡੀਓ ਦੇ ਨਾਲ ਰਾਬਤਾ ਕੀਤਾ ਹੈਗਾ, ਇੱਥੇ ਜਿਹੜੀ ਹੈ ਜਲਦੀ ਜਿਹੜੀ ਜੇਸੀਬੀ ਦੀ ਜਿਹੜੀ ਮੁਹੱਈਆ ਕਰਵਾ
ਤੇ ਕਈ ਪਿੰਡਾਂ ਦੇ ਵਿੱਚ ਜਿਹੜਾ ਤੁਸੀਂ ਦੌਰਾ ਕੀਤਾ ਬਾਈ, ਉੱਥੇ ਤੁਸੀਂ ਤਰਪਾਲਾਂ ਵੀ ਵੰਡੀਆਂ ਨੇ। ਕੋਈ ਘਰ ਐਸੇ ਹੈਗੇ ਨੇ ਜਿਹੜੇ ਕਹਿੰਦੇ ਵੀ ਸਾਡੀ ਹਾਲੇ ਤੱਕ ਸਾਨੂੰ ਤਰਪਾਲ ਨਹੀਂ ਮਿਲੀ, ਜਿਹਨੂੰ ਚਾਹੀਦੀ ਉਹਨੂੰ ਨਹੀਂ ਮਿਲ ਰਹੀ ਹੈਗੀ, ਜਿਹਨੂੰ ਨਹੀਂ ਚਾਹੀਦੀ ਉਹ ਉਹ ਲੈ ਕੇ ਜਾ ਰਹੇ ਨੇ।
ਹਲਕਾ ਵਿਧਾਨ ਸਭਾ ਫ਼ਿਲੌਰ ਦਾ ਇੱਕ ਵੀ ਦਰਿਆ ਦੇ ਵਿੱਚ ਸਾਡਾ ਜਿਹੜਾ ਕੋਈ ਵੀ ਪਿੰਡ ਜਿਹੜਾ ਹੈਗਾ ਇੱਦਾਂ ਦਾ ਨਹੀਂ ਜਿਹਨੂੰ ਕੋਈ ਮਤਲਬ ਇੱਦਾਂ ਦੀ ਜ਼ਰੂਰਤ ਹੋਵੇ, ਉਹ ਪਹਿਲਾਂ ਹੀ ਜ਼ਮੀਨਾਂ ਆ ਉਹਨੇ ਪਹਿਲਾਂ ਸ਼ਿਫਟ ਕੀਤੇ ਹੈਗੇ। ਹਾਂ, ਬਰਸਾਤ ਦੇ ਮੌਸਮ ਕਰਕੇ ਪਿੰਡਾਂ ਦੇ ਵਿੱਚ ਕੋਈ ਕੱਚਾਪਨ ਉੱਪਰੋਂ ਕਰਕੇ ਉਹ ਲੀਕੇਜ ਹੋਈ ਆ। ਇੱਥੋਂ ਤੱਕ ਲੀਕੇਜ ਤਾਂ ਪੱਕੇ ਘਰਾਂ ਦੀ ਵੀ ਮਤਲਬ ਜਿਹੜੀ ਹੋ ਰਹੀ, ਕਿਉਂਕਿ ਲਗਾਤਾਰ ਬਰਸਾਤ ਹੋ ਰਹੀ ਆ।
ਜੀ ਜੀ
ਪਰੰਤੂ ਜਿੱਥੇ ਕਿਤੇ ਪਿੰਡਾਂ ਦੇ ਵਿੱਚ ਜ਼ਿਆਦਾ ਬਰਸਾਤ ਦੇ ਨਾਲ ਕੋਈ ਨੁਕਸਾਨ ਹੁੰਦਾ ਹੈਗਾ ਤਾਂ ਉਹਦੇ ਲਈ ਆ ਪਿੰਡਾਂ ਦੇ ਪਟਵਾਰੀਆਂ ਨੂੰ, ਨੰਬਰਦਾਰਾਂ ਨੂੰ, ਸਰਪੰਚਾਂ ਪੰਚਾਂ ਦੀ ਮਦਦ ਲੈ ਕੇ ਜਿਸ ਘਰ ਦਾ ਜ਼ਿਆਦਾ ਨੁਕਸਾਨ ਹੋਇਆ ਹੈਗਾ ਉਹਦਾ ਮੁਆਵਜ਼ਾ ਵੀ ਜਿਹੜਾ ਦਿੱਤਾ ਜਾ ਰਿਹਾ ਹੈਗਾ, ਕਿਉਂਕਿ ਪੂਰਾ ਸਰਵੇ ਹੋ ਰਿਹਾ ਹੈਗਾ। ਦੂਸਰੇ ਪਾਸੇ ਜਿਹੜੇ ਸਾਡੇ ਸਾਥੀ ਕਿਸਾਨ ਭਰਾ ਨੇ ਜਿਨ੍ਹਾਂ ਦੀਆਂ ਜ਼ਮੀਨਾਂ ਜਿਹੜੀਆਂ ਦਰਿਆ ਦੇ ਵਿੱਚ ਆ ਜਾਂ ਜਿੱਥੇ ਕੋਈ ਜ਼ਿਆਦਾ ਬਾਹਰ ਪਾਣੀ ਦੀ ਮਾਰ ਦੇ ਵਿੱਚ ਆ ਗਈਆਂ, ਉਹਨਾਂ ਦੀ ਵੀ ਗਿਰਦਾਵਰੀ ਜਿਹੜੀ ਹੈਗੀ ਆ ਉਹ ਕੀਤੀ ਜਾ ਰਹੀ ਹੈਗੀ ਆ। ਜਿੰਨਾ ਵੀ ਕੋਈ ਬਣਦਾ ਮੁਆਵਜ਼ਾ ਜਿਹੜਾ ਹੈਗਾ ਉਹ ਸਾਰੇ ਭਰਾਵਾਂ ਨੂੰ ਮੁਹੱਈਆ ਕਰਨਾ।
ਸਰ, ਜੋ ਸਤਲੁਜ ਦਾ ਦਰਿਆ ਦੇ ਵਿੱਚ ਜਿਹੜੇ ਜ਼ਮੀਨਾਂ ਹੈਗੀਆਂ, ਕਿੰਨੀ ਕੁ ਜ਼ਮੀਨ ਹੁਣ ਤੱਕ ਖਰਾਬ ਹੋ ਚੁੱਕੀ ਹੈ?
ਦੇਖੋ, ਜਿਹੜੀ ਤਾਂ ਸਤਲੁਜ ਦਰਿਆ ਦੇ ਵਿੱਚ ਅੰਦਰਲੇ ਆਪਾਂ ਦੇਖ ਰਹੇ ਹਾਂ, ਜਿਹੜੀ ਵੀ ਜ਼ਮੀਨ ਹੈਗੀ ਆ ਉਹ 'ਤੇ ਤਾਂ ਪਾਣੀ ਉੱਪਰ ਦੀ ਲੰਘ ਗਿਆ ਹੈਗਾ।
ਜੀ ਹੂੰ
ਜੇ ਝੋਨਾ ਵੀ ਆ, ਝੋਨੇ ਦੇ ਉੱਪਰ ਦੀ ਪਾਣੀ ਵਿਚਰ ਗਿਆ ਹੈਗਾ, ਉਹ ਖਰਾਬ ਹੋ ਗਈ ਆ। ਜਿਹੜਾ ਕੋਈ ਸੁਰੱਖਿਅਤ ਹੈ ਕਿਤੇ ਉੱਚੇ ਥਾਂ ਤੇ ਹੈਗਾ, ਮੋਸਟਲੀ ਕੱਟੇ ਆ, ਜਿੰਨੀਆਂ ਵੀ ਜ਼ਮੀਨਾਂ ਅੰਦਰ ਆ ਉਹ ਤਕਰੀਬਨ ਉਹਨਾਂ ਦਾ ਅਪਰੋਕਸੀਮੇਟ ਚਾਰ ਹਜ਼ਾਰ ਕਿੱਲਾ ਜਿਹੜਾ ਆਪਣੇ ਦੱਸ ਰਹੇ ਨੇ ਸਾਥੀ ਸਾਡੇ, ਉੱਥੋਂ ਇੱਥੇ ਤੱਕ ਜਿਹੜਾ ਹੈਗਾ ਉਹਦਾ ਹੈ।
ਕਿੰਨੇ ਏਕੜ ਕਿੰਨੇ ਏਕੜ ਖਰਾਬ ਹੋ ਚੁੱਕਿਆ?
ਉਹ ਜਿੰਨਾ ਵੀ ਹੋਇਆ, ਕਿਉਂਕਿ ਮਾਲ ਵਿਭਾਗ ਦੇ ਕੋਲ ਸਾਰਾ ਰਿਕਾਰਡ ਆ, ਉਹਦੀਆਂ ਜਿਹੜੀਆਂ ਗਰਦੌਰੀਆਂ, ਉਹਦਾ ਜਿਹੜਾ ਹੈਗਾ ਸਾਰਾ ਸਰਵੇ ਕਰਕੇ ਉਹਦਾ ਜਿਹੜਾ ਜਾਂਚ ਪੜਤਾਲ ਕਰਕੇ ਜਿਹੜਾ ਹੈਗਾ ਸਾਰਿਆਂ ਦੇ ਜਿਹੜੇ ਹੈਗੇ ਮੁਆਵਜ਼ਾ ਦੇਣ ਲਈ ਵਚਨਬੱਧ ਹੈ।
ਹੂੰ ਠੀਕ ਹੈ ਸਰ, thank you.
ਧੰਨਵਾਦ ਜੀ।
ਸਰ, ਤੁਸੀਂ ਮੌਕੇ ਤੇ ਪਹੁੰਚੇ ਹੋ, ਹਾਲਾਤ ਦੇਖੇ ਨੇ, ਕਿਸ ਤਰ੍ਹਾਂ ਲੱਗਦਾ ਜੀ?
ਹਾਲਾਤ ਭਾਜੀ ਇੱਕ ਦੋ ਦਿਨ ਪਹਿਲਾਂ ਤਾਂ ਬਹੁਤ ਮਾੜੇ ਸੀ, ਇੰਨੇ ਕੁ ਮਾੜੇ ਸੀ ਵੀ ਡਰ ਲੱਗਦਾ ਸੀ ਵੀ ਕਿਸੇ ਟਾਈਮ ਵੀ ਆ ਸਾਡਾ ਏਰੀਆ ਵੀ ਰੁੜ ਜਾਣਾ, ਕਿਉਂਕਿ ਇੰਨਾ ਕੁ ਪਾਣੀ ਐਨ ਸਿਰੇ ਤੇ ਪਾਣੀ ਚੱਲਦਾ ਸੀ। ਪਰ ਮਹਾਰਾਜ ਨੇ ਇੰਨੀ ਕੁ ਭਲੀ ਕੀਤੀ ਆ ਵੀ ਰਾਤ ਦਾ ਪਾਣੀ ਉਤਰ ਗਿਆ। ਇੱਥੇ ਵੀ ਚਲੋ ਹੁਣ ਮੀਂਹ ਬੰਦ ਆ, ਦਿਨ ਨਿਖਰ ਗਿਆ। ਪਿੱਛੇ ਵੀ ਮਹਾਰਾਜ ਕਹਿੰਦੇ ਵੀ ਪਿੱਛੇ ਵੀ ਮੀਂਹ ਘਟ ਗਏ ਆ।
ਮਹਿਲਾਵਾਂ ਦਾ ਦੇਖਣਾ ਕਿ ਮਹਿ- ਮਹਿਲਾਵਾਂ ਦਾ ਦੇਖਣਾ ਜੀ ਜੀ ਚਾਹੀਦਾ ਵਾ ਤੇ ਮਹਿਲਾ- ਅਹ ਮਹਿਲਾਵਾਂ ਕਹਿੰਦੀਆਂ ਪਈਆਂ ਨੇ ਅੱਜ ਕੋਈ ਦੇਖਣ ਆਇਆ, ਸਾਡੇ ਸਾਹ ਲੈਣ ਆਇਆ ਵਾ।
ਗੱਲ ਇੱਦਾਂ ਵੀ ਅਸੀਂ ਤਾਂ ਜਿਹੜੇ ਥੱਲੇ ਲੈਵਲ 'ਤੇ ਪ੍ਰਧਾਨ ਆ, ਅਸੀਂ ਤਾਂ ਦੇਖੋ ਗੇੜਾ ਪਹਿਲਾਂ ਵੀ ਕੱਢਦੇ ਰਹੇ ਹਾਂ। ਪ੍ਰਿੰਸੀਪਲ ਸਾਹਿਬ ਸਾਡੇ ਤੁਹਾਨੂੰ ਪਤਾ ਬਹੁਤ ਜ਼ਿਆਦਾ ਖਿਆਲ ਰੱਖਦੇ, ਉਹਨਾਂ ਨੂੰ ਇੱਕ ਦੋ ਦਿਨ ਕੋਈ ਕੰਮ ਪੈ ਗਿਆ ਸੀ, ਜ਼ਰੂਰੀ ਕਿਤੇ ਜਾਣਾ ਪਿਆ, ਉਹ ਆ ਗਏ ਰਾਤ ਦੇ। ਪਰ ਉਹ ਸਵੇਰ ਦੇ ਦੇਖੋ ਵਿਹਲੇ ਸਿਰ ਦੇ ਤੁਰੇ ਫਿਰਦੇ ਦਰਿਆਵਾਂ ਤੇ, ਸਾਰੇ ਬੰਨਾਂ ਤੇ ਗਏ ਆ।
ਜੀ ਜੀ
ਅਸੀਂ ਵੀ ਉਹਨਾਂ ਦੀ ਰਹਿ ਬਣਾਈ ਤੁਰੇ ਫਿਰਦੇ ਆ, ਨਾਲ ਹੀ ਉਹਨਾਂ ਦੇ ਤੁਰੇ ਫਿਰਦੇ ਆ, ਕਿਉਂਕਿ ਉਹ ਆਪ ਬਹੁਤ ਟੈਨਸ਼ਨ ਲੈਂਦੇ ਤੁਹਾਨੂੰ ਪਤਾ।
ਜੀ ਜੀ ਜੇ ਇਹਨਾਂ ਦੀ ਜਿਹੜੀਆਂ ਮੰਗਾਂ ਨੇ, ਜਿਹੜੀਆਂ ਇਹਨਾਂ ਚੀਜ਼ਾਂ ਚਾਹੀਦੀਆਂ ਨੇ, ਜਿਹੜੇ ਲੋੜਵੰਦ ਨੇ, ਉਹ ਕਿੰਨੀ ਦੇਰ ਤੱਕ ਇਹਨਾਂ ਨੂੰ ਮਿਲ ਜਾਣਗੀਆਂ?
ਉਹ ਪਹਿਲੀ ਗੱਲ ਦੇਖੋ ਇਹਨੇ ਇੱਕ ਤਾਂ ਹੁਣ ਤਰਪਾਲਾਂ ਮੰਗੀਆਂ, ਉਹ ਸ਼ਾਮ ਤੱਕ ਹੀ ਇਹਨਾਂ ਨੂੰ ਦੇਣ ਦਾ ਸਾਡੇ ਪ੍ਰਿੰਸੀਪਲ ਸਾਹਿਬ ਨੇ ਵੀ ਵਾਅਦਾ ਕੀਤਾ, ਸਾਡੇ ਨਾਲ ਪ੍ਰਧਾਨ ਹੈ, ਅਸੀਂ ਸਾਰੇ ਹੀ ਕਰਾਂਗੇ, ਕਿਉਂਕਿ ਅਸੀਂ ਉਹਨਾਂ ਦੇ ਦੇਸ਼ ਤੇ ਚੱਲਣਾ ਪ੍ਰਿੰਸੀਪਲ ਸਾਹਿਬ ਦੇ।
ਜੀ
ਸ਼ਾਮ ਤੱਕ ਇਹ ਪੂਰਾ ਕਰਾਂਗੇ, ਜਿਹੜੀ ਕੋਈ ਹੋਰ ਵੀ ਮੰਗ ਹੋਊਗੀ ਸਾਰੇ ਹੀ ਰਲ ਮਿਲ ਕੇ ਇਹਨਾਂ ਦੀ ਪੂਰੀ ਕਰਾਂਗੇ।
ਠੀਕ ਹੈ।
ਧੰਨਵਾਦ ਜੀ, thank you.
ਸਤਿ ਸ਼੍ਰੀ ਅਕਾਲ ਜੀ। ਅੱਜ ਅਸੀਂ ਸਾਰੇ ਸਾਡੇ ਵੱਡੇ ਭੈਣ ਜੀ ਅ, ਸ਼੍ਰੀਮਤੀ ਕ੍ਰਿਸ਼ਨਾ ਗਰੇਵਾਲ ਜੀ ਦੇ ਨੇਤਰਤਵ ਵਿੱਚ ਇੱਥੇ ਮੁਆਇਨਾ ਕਰਨ ਆਏ ਹਾਂ, ਪਿੰਡ ਦੇ ਲੋਕਾਂ ਨਾਲ ਗੱਲਬਾਤ ਕਰਨ ਆਏ ਕਿ ਉਹਨਾਂ ਨੂੰ ਕਿਸੇ ਚੀਜ਼ ਦੀ ਜ਼ਰੂਰਤ ਹੈ।
ਔਰ ਇੱਥੇ ਆ ਕੇ ਅਸੀਂ ਸਤਲੁਜ ਦੇ ਬੰਨੇ ਤੇ ਖੜੇ ਹਾਂ ਤੇ ਸਾਰੇ ਹਾਲਾਤਾਂ ਦਾ ਪ੍ਰੈਕਟੀਕਲੀ ਜਾਇਜ਼ਾ ਕੀਤਾ ਹੈ। ਔਰ ਮੈਂ ਸੈਲੂਟ ਕਰਦੀ ਹਾਂ ਸਾਡੇ ਆਮ ਆਦਮੀ ਪਾਰਟੀ ਦੀ ਸਰਕਾਰ ਨੂੰ, ਮੁੱਖ ਮੰਤਰੀ ਭਗਵੰਤ ਸਿੰਘ ਮਾਨ ਜੀ ਨੂੰ, ਜਿਨ੍ਹਾਂ ਦੇ ਦਿਸ਼ਾ ਨਿਰਦੇਸ਼ਾਂ ਤੇ ਸਾਡੀ ਪੂਰੀ ਟੀਮ ਅੱਜ ਇੱਥੇ ਹੈ। ਔਰ ਆਮ ਆਦਮੀ ਪਾਰਟੀ ਦੀ ਸੀਨੀਅਰ ਲੀਡਰਸ਼ਿਪ ਤੋਂ ਲੈ ਕੇ ਛੋਟੇ ਤੋਂ ਛੋਟਾ ਕਾਰਜਕਰਤਾ ਜਿਹੜਾ ਹੈ, ਉਹ ਇਸ ਟਾਈਮ ਆਪਣੇ ਟੋਸ ਤੇ ਹੈ ਔਰ ਕੰਮ ਕਰ ਰਿਹਾ ਲੋਕਾਂ ਦੀ ਭਲਾਈ ਦੇ ਲਈ। ਔਰ ਪਿੰਡ ਵਾਲੇ ਲੋਕਾਂ ਨਾਲ ਗੱਲ ਕੀਤੀ ਅਸੀਂ, ਆਹ ਸਾਡੇ ਨਾਲ ਸਾਡੀਆਂ ਭੈਣਾਂ ਜੁੜੀਆਂ ਹੋਈਆਂ ਇੱਥੇ। ਔਰ ਜਿੱਦਾਂ ਸਾਡੇ ਭਰਾ ਖੜੇ ਆ ਨਾ ਇਸ ਟਾਈਮ ਬੰਨੇ ਦੀ ਰਾਹ ਰਾਖੀ ਕਰਨ ਵਾਸਤੇ, ਇੱਕ ਇੱਦਾਂ ਦਾ ਲੜਾਈ ਲੜ ਰਹੇ ਆ ਜਿਹਦੇ ਵਿੱਚ ਲੋਕਾਂ ਦੀ ਸੇਫਟੀ ਹੋ ਸਕੇ। ਔਰ ਇਹਨਾਂ ਨੇ ਵੀ ਆਪਣਾ ਕੰਟਰੀਬਿਊਸ਼ਨ, ਜਿਹੜੀ ਮੇਰੀ ਭੈਣਾਂ ਇੱਥੇ ਸਾਡੇ ਨਾਲ ਖੜੀਆਂ, ਇਹ ਵੀ ਕਹਿੰਦੇ ਰਾਤ ਨੂੰ ਬੰਨੇ ਤੇ ਹੀ ਸੀ, ਅੱਜ ਫੇਰ ਆਪਣੀ ਡਿਊਟੀ ਦੇਣ ਆ ਗਏ ਆ। ਤਾਂ ਅਸੀਂ ਸਾਰੇ ਪ੍ਰਸ਼ਾਸਨ ਦੀ ਮਦਦ ਨਾਲ ਲੋਕਾਂ ਦੀ ਹੈਲਪ ਕਰ ਰਹੇ ਹਾਂ। ਔਰ ਸਾਡੇ ਵੱਡੇ ਭੈਣ ਜੀ ਨੇ ਜਿੱਦਾਂ ਕਿ ਜਿਹੜੇ ਫ- ਫ਼ਿਲੌਰ ਔਰ ਮਈਵਾਲ ਜਿਹੜਾ ਵਿਲੇਜ ਹੈ, ਉੱਥੇ ਦੀ ਜਿਹੜੀ ਮਹਿਲਾਵਾਂ, ਉਹਨਾਂ ਨੂੰ ਇਹ ਕਨਫਰਮ ਕੀਤਾ ਕਿ ਉਹਨਾਂ ਨੂੰ ਤਰਪਾਲਾਂ ਦੀ ਲੋੜ ਸੀ ਜਾਂ ਉਹਨਾਂ ਨੂੰ ਰਾਸ਼ਨ ਪਾਣੀ ਦੀ ਲੋੜ ਹੈ, ਉਹ ਸਾਰੀ ਉਹਨਾਂ ਦੀ ਰਿਕੁਆਇਰਮੈਂਟ ਦੇ ਅਕੋਰਡਿੰਗਲੀ ਉਹਨਾਂ ਨੂੰ ਪ੍ਰੋਵਾਈਡ ਕਰਨਗੇ। ਔਰ ਬਸ ਇਹੀ ਕਹਿਣਾ ਚਾਹੁੰਦੇ ਹਾਂ ਕਿ ਇਸ ਟਾਈਮ ਅਸੀਂ ਸਾਰੇ ਸਬਰ ਰੱਖੀਏ, ਪਰਮਾਤਮਾ ਨੂੰ ਯਾਦ ਕਰੀਏ, ਤਾਂ ਕਿ ਜਿਹੜੀ ਇਹ ਪ੍ਰਾਕ੍ਰਿਤਿਕ ਆਪਦਾ ਹੈ, ਇਸ ਤੋਂ ਸਾਰੇ ਅਸੀਂ ਨਿਜਟ ਸਕੀਏ। Thank you very much.
ਆਇਓ ਮੈਮ। ਮੈਮ, ਅੱਜ ਤੁਸੀਂ ਮੌਕੇ ਤੇ ਪਹੁੰਚੇ ਹੋ, ਦੌਰਾ ਕਰ ਰਹੇ ਹੋ, ਸਵੇਰ ਤੋਂ ਲੈ ਕੇ ਸ਼ਾਮ ਦੁਪਹਿਰ ਹੋ ਚੁੱਕੀ ਹੈ, ਕੀ ਕਹਿਣਾ ਚਾਹੋਗੇ?
ਜੀ ਜੀ ਮੈਂ ਇਹੀ ਕਹਿਣਾ ਚਾਹੂੰਗੀ ਕਿ ਜੋ ਕੁਦਰਤ ਦੀ ਮਾਰ ਹੈ, ਦੇਖੋ ਅਸੀਂ ਹੁਣ ਇਸ ਟਾਈਮ ਸਤਲੁਜ ਦੇ ਬੰਨੇ ਤੇ ਖੜੇ ਹਾਂ, ਭੈਣਾਂ ਨਾਲ ਹੈ, ਪਿੰਡ ਵਾਲੇ, ਪਿੰਡ ਵਾਸੀ, ਪੰਜ ਪਿੰਡ ਦੀਆਂ ਲੇਡੀ ਸਾਡੇ ਨਾਲ ਹੈ। ਮੈਂ ਇਹੀ ਕਹੂੰਗੀ ਕਿ ਧੰਨ ਭਗਵੰਤ ਮਾਨ ਸਰਕਾਰ ਦਾ ਧੰਨਵਾਦ ਕਰਦੀ ਹਾਂ ਕਿ ਸਾਡੀ ਡਿਊਟੀ ਲਾਈ ਹੈ ਉਹਨਾਂ ਨੇ ਕਿ ਪਿੰਡ ਪਿੰਡ ਜਾ ਕੇ ਜੋ ਵੀ ਤੁਹਾਡੀ ਰਿਕੁਆਇਰਮੈਂਟ ਹੈਗੀ ਹੈ ਇਹਨਾਂ ਲੇਡੀਜ਼ ਨੂੰ ਜਾਂ ਕੁਛ ਵੀ ਹੈਗਾ, ਆਪਾਂ ਉਹਦੀ ਉਹਨਾਂ ਦੀ ਹੈਲਪ ਕਰੀਏ। ਬਾਕੀ ਦੇਖੋ ਕੁਦਰਤ ਦੀ ਹੈ, ਮੈਂ ਤਾਂ ਇਹੀ ਕਹੂੰਗੀ ਪਰਮਾਤਮਾ ਅੱਗੇ ਇਹੀ ਅਸੀਂ ਅਰਦਾਸ ਕਰਦੇ ਹਾਂ ਕਿ ਜਿਹੜਾ ਇਹ ਮੀਂਹ ਦਾ ਇਹ ਸਿਲਸਿਲਾ ਥੋੜ੍ਹਾ ਜਿਹਾ ਰੁਕ ਜਾਏ ਕਿ ਲੋਕਾਂ ਨੂੰ ਸੁੱਖ ਦੀ ਰਾਤ ਆਵੇ। ਦਿਨ ਰਾਤ ਮੈਨੂੰ ਦੱਸਿਆ ਲੇਡੀਜ਼ ਨੇ ਜੀ, ਮੈਂ ਮਿਲੀਆਂ ਪਿੰਡ ਦੀਆਂ ਪੰਜ ਲੇਡੀਜ਼ ਨੂੰ, ਉਹ ਕਹਿੰਦੀਆਂ ਅਸੀਂ ਰਾਤ ਨੂੰ ਵੀ ਇੱਥੇ ਅਸੀਂ ਰਹੀਦਾ ਤੇ ਬੋਰੇ ਭਰ ਰਹੀਆਂ ਮਿੱਟੀ ਦੇ ਕਿ ਬੰਨ ਕਿਤੇ ਟੁੱਟ ਨਾ ਜਾਵੇ ਜੀ।
ਦੇਖਿਆ ਜਾ ਰਿਹਾ ਪਾਣੀ ਦਾ ਵਹਾਅ ਬਹੁਤ ਜ਼ਿਆਦਾ ਤੇਜ਼ ਹੈ ਜੀ।
ਹਾਂਜੀ, ਵਹਾਅ ਬਹੁਤ ਤੇਜ਼ ਆ, ਤੁਸੀਂ ਆਪਣੇ ਕੈਮਰਾਮੈਨ ਨੂੰ ਕਹਿ ਵੀ ਸਕਦੇ ਹੋ ਕਿ ਉਧਰ ਨੂੰ ਥੋੜ੍ਹਾ ਦੇਖੋ, ਪਰ ਥੋੜ੍ਹਾ ਜਿਹਾ ਇਹਨਾਂ ਨੇ ਸਾਨੂੰ ਤਸੱਲੀ ਦਿੱਤੀ ਹੈ ਕਿ ਕੱਲ੍ਹ ਨਾਲੋਂ ਥੋੜ੍ਹਾ ਜਿਹਾ ਲੈਵਲ ਘਟਿਆ ਹੈ ਜੀ। ਥੋੜ੍ਹੀ ਜਿਹੀ ਉਮੀਦ ਸਾਡੇ ਵੀ ਦਿਲ 'ਚ ਹੈਗੀ ਕਿ ਥੋੜ੍ਹਾ ਜਿਹਾ ਲੈਵਲ ਘਟਿਆ ਹੈ ਮੀਂਹ ਦਾ, ਲੈ ਸਤਲੁਜ ਦਾ।
ਔਰ ਅੱਜ ਧੁੱਪ ਨਿਕਲ ਚੁੱਕੀ ਹੈ,
ਅੱਜ ਧੁੱਪ।
ਕਿਸ ਤਰ੍ਹਾਂ ਤੁਸੀਂ ਕਿਸ ਤਰ੍ਹਾਂ ਪੂਰਾ ਪੰਜਾਬ ਇੱਕ ਪਾਸੇ ਖੜਾ ਬਾਈ ਹੁਣ ਇਸ ਟਾਈਮ,
ਪਰਮਾਤਮਾ ਦੇ ਆਸ਼ੀਰਵਾਦ।
ਹਾਂਜੀ, ਦੇਖੋ ਪੰਜਾਬ ਜਿਹੜਾ ਸਾਡਾ ਇੱਕ ਸਟੇਟ ਆ, ਸਾਡਾ ਰਾਜ ਆ, ਉਹ ਹਮੇਸ਼ਾ ਤੋਂ ਹੀ ਜਾਣਿਆ ਜਾਂਦਾ ਕਿ ਪੰਜਾਬੀ ਜਿਹੜੇ ਮਦਦ ਲਈ ਹਮੇਸ਼ਾ ਖੜ੍ਹੇ ਰਹਿੰਦੇ, ਕਿਤੇ ਵੀ ਹੋਵੇ, ਆਲ ਇੰਡੀਆ 'ਚ ਕਿਤੇ ਵੀ।
ਹਾਲਾਤ ਬਹੁਤ ਮਾੜੇ ਨੇ ਪੰਜਾਬ ਦੇ।
ਅਤੇ ਇਹ ਤਾਂ ਹੁਣ ਸਾਡੇ ਆਪਣੀ ਪੰਜਾਬ ਦੀ ਵਾਰੀ ਹੈ ਜੀ, ਅਸੀਂ ਸਾਰੇ ਇੱਕ ਦੂਜੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜ੍ਹੇ ਆ ਜੀ, ਅਤੇ ਅਸੀਂ ਵੀ ਕਿਸੇ ਪਾਸਿਓਂ ਵੀ ਕੋਈ ਕਮੀ ਨਹੀਂ ਆਉਣ ਦੇਵਾਂਗੇ।
ਸੈਂਟਰ ਵੱਲੋਂ ਵੀ ਕੋਈ ਹਲੇ ਤੱਕ ਕੋਈ ਅ, ਅ, ਹਲੇ ਜਾਰੀ ਨਹੀਂ ਹੋਇਆ ਕੁਝ ਵੀ।
ਨਹੀਂ, ਸਾਨੂੰ ਵੀ ਕੋਈ ਸੈਂਟਰ ਵੱਲੋਂ ਕੁਛ ਨਹੀਂ ਹੋਇਆ। ਭਗਵੰਤ ਮਾਨ ਜੀ ਨੇ ਚਿੱਠੀ ਲਿਖੀ ਹੈ, ਉਹਨਾਂ ਤੋਂ ਮਤਲਬ ਰਾਹਤ ਮੰਗੀ ਹੈ ਕਿ ਸਾਨੂੰ ਕੁਛ ਦੇਵੋ, ਪਰ ਹਾਲੇ ਤੱਕ ਸੈਂਟਰ ਸਰਕਾਰ ਨੇ ਸਾਨੂੰ ਕੁਛ ਨਹੀਂ ਦਿੱਤਾ ਜੀ।
ਮੈਡਮ ਜੀ, ਲਗਾਤਾਰ ਬਾਰਿਸ਼ ਪੈਣ ਦੇ ਕਾਰਨ ਲੋਕਾਂ ਦੇ ਲੈਂਟਰ ਤੱਕ ਚੋਣ ਲੱਗ ਪਏ ਹਨ।
ਹੂੰ
ਗਾਡਰ ਪਾਲੇ ਤਾਂ ਅੱਗੇ ਚੋ ਹੀ ਰਹੇ ਸੀਗੇ, ਹੁਣ ਦੇਖਿਆ ਜਾ ਰਿਹਾ ਕਿ ਲੈਂਟਰ ਵੀ ਚੋਂਦੇ ਹੋਏ ਨਜ਼ਰ ਆ ਰਹੇ ਨੇ ਘਰ ਘਰ ਜਾ ਕੇ ਦੇਖਿਆ ਤਾਂ, ਤੇ ਉਹਨਾਂ ਵਾਸਤੇ ਤੁਸੀਂ ਕੀ ਸਹੂਲਤ ਕਰ ਰਹੇ?
ਹੂੰ ਹੂੰ ਜੀ ਜੀ ਇਹ ਮੈਂ ਹੁਣੀ ਆਪਣੀ ਭੈਣਾਂ ਨਾਲ ਗ- ਗੱਲ ਕੀਤੀ ਹੈ ਤੇ ਇਹਨਾਂ ਨੇ ਮੇਰੇ ਕੋਲ ਤਰਪਾਲਾਂ ਦੀ ਡਿਮਾਂਡ ਕੀਤੀ ਹੈ ਜੀ, ਸਾਨੂੰ ਤਰਪਾਲਾਂ ਚਾਹੀਦੀਆਂ ਹੈ, ਤੇ ਇਹਨਾਂ ਨੇ ਹੁਣ ਸੌ ਤਰਪਾਲਾਂ ਦਾ ਕਿਹਾ ਹੈ। ਅਸੀਂ ਹੁਣ ਆਪਣੇ ਹਲਕਾ ਇੰਚਾਰਜ ਜੀ ਨੂੰ ਦੱਸਦੇ ਹਾਂ ਤੇ ਇਹਨਾਂ ਨੂੰ ਸ਼ਾਮ ਤੱਕ ਤਰਪਾਲਾਂ ਪ੍ਰੋਵਾਈਡ ਕਰਵਾ ਦੇਵਾਂਗੇ ਜੀ। ਹਾਂਜੀ।
ਠੀਕ ਹੈ, ਠੀਕ ਹੈ ਮੈਮ।
ਓਕੇ।
ਕੀ ਨਾਮ ਮਾਤਾ ਜੀ?
ਮੈਂ ਤਾਂ ਛਿੰਦੋ ਬਾਈ।
ਸਿੰਧੂ ਬਾਈ, ਤੇ ਮਤਲਬ ਕੀ ਕਹਿਣਾ ਚਾਹੂੰਗਾ ਜੋ ਇਸ ਪਿੰਡ ਦੇ ਜੋ ਹਾਲਾਤ ਨੇ, ਜੋ ਪਾਣੀ ਕਰਕੇ ਬੁਰਾ ਹਾਲ ਹੋਇਆ ਪਿਆ?
ਹਾਂਜੀ। ਹਾਂਜੀ, ਪਾਣੀ ਨਾਲ ਤਾਂ ਬਹੁਤ ਬੁਰੇ ਮ- ਮੰਦੇ ਹਾਲਤ ਆ ਤੇ ਹਾਲਤ 'ਚ ਬਹੁਤ ਮਾੜੀ ਆ ਤੇ ਤੁਰ ਨਹੀਂ ਸਕਦੇ, ਕੁਝ ਬਹਿ ਨਹੀਂ ਸਕਦੇ ਅਸੀਂ, ਨਾ ਰੋਟੀ ਬਣਾ ਸਕਦੇ, ਨਾ ਸਾਡੇ ਘਰ ਦਾ ਬਹੁਤ ਮੰਦਾ ਹਾਲ ਆ, ਨਾ ਲੱਗ ਸਕਦੇ ਅਸੀਂ ਇਸ ਪਾਸੇ।
ਹੂੰ।
ਇੰਨੇ ਛ- ਛੱਤਾਂ ਵੀ ਸਾਰੀਆਂ ਚੋ ਰਹੀਆਂ ਆ। ਤੇ ਨਾ
ਕਿੰਨੀ ਦੇਰ ਹੋ ਗਈ ਤੁਹਾਨੂੰ ਕਿੰਨੀ ਦੇਰ ਹੋ ਗਈ ਤੁਹਾਨੂੰ ਬੰਨ ਲਗਾਉਂਦੇ ਨੂੰ?
ਬਾਣ ਲਗਾ ਤੇ ਗਈ ਚਰੀ ਹੋ ਗਏ ਤਿੰਨ ਚਾਰ ਸਾਲ ਹੋ ਗਏ ਲੱਗੇ। ਪਹਿਲਾਂ ਵੀ ਵੱਡਾ ਹੜ੍ਹ ਆਇਆ ਸੀ, ਉਦੋਂ ਤਾਂ ਉਦੋਂ ਵੀ ਇਦਾਂ ਹੀ ਹੁੰਦੀ ਸੀ।
ਹੂੰ।
ਉਦੋਂ ਚੱਲ ਸਾਨੂੰ ਪਹਿਲਾਂ ਮਿਲ ਜਾਂਦੀਆਂ ਸੀ ਉਦੋਂ ਵੀ, ਤੇ ਹੁਣ ਨਹੀਂ ਕੁਛ ਮਿਲਿਆ ਕਈ ਵੀ।
ਹੂੰ। ਤੇ ਹੁਣ ਕੋਈ ਪਹੁੰਚਿਆ ਤੁਹਾਡੇ ਕੋਲ?
ਕੋਈ ਨਹੀਂ ਪਹੁੰਚਿਆ ਸਾਡੇ ਵੱਲ।
ਕੋਈ ਸਾਹ ਸਾਹ ਲੈਣ ਲਈ ਕੋਈ ਨਹੀਂ ਪਹੁੰਚਿਆ ਤੁਹਾਡੇ?
ਕੋਈ ਨਹੀਂ ਪਹੁੰਚਿਆ, ਕੋਈ ਵੀ ਨਹੀਂ ਸਾਡੇ ਕੋਲ ਪਹੁੰਚਿਆ ਸਾਡੇ।
ਕੀ ਮੰਗ ਕੀ ਕਰ ਰਹੇ ਹੋ?
ਮੰਗ ਆਹੀ ਕਰ ਲੈ, ਸਾਡੀਆਂ ਲੋੜਾਂ ਪੂਰੀਆਂ ਕਰੋ, ਜਿਹੜੀ ਸਾਡੀਆਂ ਲੋੜਾਂ ਆ ਸਾਨੂੰ ਪੂਰ ਦਿਓ, ਸਾਡੀ ਸਹੂਲਤਾਂ ਪੂਰੀਆਂ ਕਰੋ, ਸਾਡੇ ਨਾਲ ਕੰਮ ਵਾ- ਕੰਮ ਵੀ ਕੰਮ ਦੇ ਨਾਲ ਪੈਸੇ ਵਧਣੇ ਚਾਹੀਦੇ ਸਾਡੇ।
ਕੀ ਕੰਮ ਕਰਦੇ ਹੋ?
ਕੰਮ ਆ ਕਿਹੜੀ ਦਿਹਾੜੀ ਮਿਹਨਤ ਕਰਨੇ ਆ, ਇਹ ਵੀ ਨਹੀਂ ਸਾਡੇ ਰੇਗਿਆਂ ਦਾ ਕਰ ਲੈਂਦੇ ਆ, ਹੋਰ ਦਿਹਾੜੀ ਮਿਲ ਜਾਵੇ ਉਹ ਮਜ਼ਦੂਰੀ ਕਰ ਲੈਂਦੇ ਆ, ਮਜ਼ਦੂਰੀ ਅਸੀਂ ਕੋਈ ਨਹੀਂ ਛੱਡੀ ਕਦੀ।
ਹੂੰ।
ਹਾਂਜੀ।
ਨਰੇਗਾ ਦੇ ਵਿੱਚ ਤੁਹਾਨੂੰ ਕਿੰਨੀ ਦਿਹਾੜੀ ਦਿੱਤੀ ਜਾ ਰਹੀ ਹੈ ਸਰਕਾਰ ਵੱਲੋਂ?
ਰੇਗਿਆਂ ਵਾਲੇ ਆ, ਤਿੰਨ ਸੌ ਬਤਾਲੀ।
ਘਰ ਚੱਲ ਜਾਂਦਾ ਜੀ?
ਹਾਂਜੀ, ਘਰ ਏਦਾਂ ਹੀ ਚੱਲਦਾ ਭਰਾਵਾ, ਮਾੜੇ ਮੋਟੇ ਜਿੱਦਾਂ ਗਰੀਬੀ ਚਲਾ ਚੱਲਦਾ ਆ। ਇਹ ਬੰਦਾ ਮੇਰਾ ਹੈ ਨਹੀਂ ਸਿਰ ਤੇ, ਮੁੰਡਾ ਆ ਉਹ ਬਿਮਾਰ ਆ, ਸ਼ੂਗਰ ਦਾ ਮਰੀਜ਼ ਆ ਤੇ ਉਹਦੀ ਦਵਾਈ ਚੱਲਦੀ ਤੇ ਹੁਣ ਘੱਟੋ ਘੱਟ ਮਹੀਨੇ ਦੋ ਮਹੀਨੇ ਹੋ ਗਏ ਏਦਾਂ ਹੀ ਬਿਮਾਰ ਆ, ਸ਼ੂਗਰ ਬਹੁਤ ਵੱਧ ਰਹੀ ਆ, ਬਹੁਤ ਹਾਲਤ ਮੰਦੇ ਆ ਸਾਡੇ ਤਾਂ।
ਹੂੰ।
ਪੰਜ ਕੁੜੀਆਂ ਉਹਦੇ ਮੁੰਡੇ ਮੇਰੇ ਦੀਆਂ, ਏਦਾਂ ਹੀ ਘਰ ਚੱਲੀ ਜਾਂਦਾ ਮਾੜਾ ਮੋਟਾ ਰੱਬ- ਰੱਬ ਦੇ ਆਸਰੇ ਤੇ।
ਠੀਕ ਹੈ।
ਹਾਂਜੀ।